ਮਾਣਯੋਗ ਡੀਜੀਪੀ ਪੰਜਾਬ, ਮਾਣਯੋਗ ਐਸਐਸਪੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਜੋ ਅ, ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅ, ਦੇ ਵਿੱਚ ਅ, ਥਾਣਾ ਸਦਰ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦੋਂ ਕੱਲ੍ਹ ਮਿਤੀ ਸਤਾਰਾਂ ਦੋ ਦੋ ਹਜ਼ਾਰ ਛੱਬੀ ਨੂੰ ਅ, ਆਕਾਸ਼ਦੀਪ ਪੁੱਤਰ ਸੁਖਦੇਵ ਸਿੰਘ ਵਾਸੀ ਗਾਂਧੀ ਨਗਰ ਫਿਰੋਜ਼ਪੁਰ ਅਤੇ ਸਾਗਰ ਸਿੰਘ ਸਤਨਾਮ ਸਿੰਘ ਵਾਸੀ ਝੋਕ ਹਰੀਹਰ ਜ਼ਿਲ੍ਹਾ ਫਿਰੋਜ਼ਪੁਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਇੱਕ ਸੌ ਨੱਬੇ ਗ੍ਰਾਮ ਹੈਰੋਇਨ ਬਰਾਮਦ ਹੋਈ, ਜੋ ਕਿ ਆਪਣੇ ਮੋਟਰਸਾਈਕਲ ਐਚ ਐਫ ਡੀਲਕਸ ਪਰ ਆ ਰਹੇ ਸਨ। ਜੇ ਇਸ ਸੰਬੰਧੀ ਥਾਣਾ ਅ, ਸਦਰ ਵਿਖੇ ਮੁਕੱਦਮਾ ਨੰਬਰ ਬੱਤੀ ਦਰਜ ਰਜਿਸਟਰ ਕੀਤਾ ਗਿਆ। ਇਸ ਦੀ ਤਫਤੀਸ਼ ਚੱਲ ਰਹੀ ਆ। ਫਾਰਵਰਡ ਤੇ ਬੈਕਵਰਡ ਲਿੰਕ ਹਾਸਲ ਕਰਕੇ ਇਸ ਸੰਬੰਧੀ ਜੋ ਵੀ ਕਾਰਵਾਈ ਆ, ਅੱਗੇ ਅਮਲ ਵਿੱਚ ਲਿਆਂਦੀ ਜਾਵੇਗੀ।